ਜਿਹੜੀ ਆਪਣੇ ਆਟਾ ਛਾਣਨੇ ਵਾਲੀ ਛਾਣਨੀ ਹੁੰਦੀ ਹੈ ਨਾ ਜੀ, ਉਸ ਵਿੱਚ ਵੀ ਇੰਨੇ ਛੇਦ ਨਹੀਂ ਹੈ ਜਿੰਨੇ ਛੇਦ ਹੀ ਸੜਕ ਦੇ ਵਿੱਚ ਹੋ ਚੁੱਕੇ ਹੈ। ਹੁਣ ਦੋ ਬਾਰਿਸ਼ ਦਾ ਯਹਾਂ ਨੂੰ ਨਿਕਲਦੀ ਆ, ਹਰ ਅਫਸਰ ਯਹਾਂ ਨੂੰ ਨਿਕਲਦਾ। ਸਭ ਤੋਂ ਬੜੀ ਗੱਲ ਜਿਹੜੀ ਹੈ ਨਾ, ਇੱਥੇ ਕੀ ਇਹ ਦਿੱਕਤ ਆ ਰਹੀ ਹੈ, ਐਸਡੀਓ ਕਦੀ ਅੱਜ ਤੱਕ ਮਨੀ ਮਾਰੇ ਦੇਖਿਆ ਨਹੀਂ ਰੋਡ ਵਾਲਾ ਜੀ। ਔਰ ਸ਼ਾਮ ਨੂੰ ਇੰਨਾ ਜਾਮ ਲੱਗ ਜਾਂਦਾ, ਕੋਈ ਹੱਦ ਨਹੀਂ। ਥੋੜੀ ਜਿਹੀ ਬਾਰਿਸ਼ ਹੋ ਜਾਵੇ ਜਾਂ ਚਿੱਕੜ ਹੀ ਚਿੱਕੜ ਹੋ ਜਾਵੇ। ਤੁਸੀਂ ਇੱਕ ਵਾਰੀ ਇਹ ਦੇਖ ਕੇ ਦੇਖੋ, ਸਵੇਰੇ ਜਿਹੜੀ ਮਾਮੂਲੀ ਜਿਹੀ ਬਾਰਿਸ਼ ਹੋਈ ਸੀ, ਉਸ ਤੇ ਚਿੱਕੜ ਹੋਇਆ ਵਾ। ਸਾਡੀ ਮਾਰਕੀਟ ਨੇ ਇੱਕ ਮੀਟਿੰਗ ਬੁਲਾਈ ਗਈ ਸੀ, ਜਿਸ ਵਿੱਚ ਮਾਰਕੀਟ ਨੇ ਫੈਸਲਾ ਲਿਆ ਵੀ ਇਹ ਸੜਕ ਤਾਂ ਬਣਾਉਂਦੇ ਨਹੀਂ ਹੈ, ਤਾਂ ਇਸ 'ਤੇ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ। ਇਸੀ ਕਰਕੇ ਤੁਹਾਨੂੰ ਫੋਨ ਕਰਿਆ ਤਾ ਕਿ ਤੁਸੀਂ ਆ ਕੇ ਮੌਕਾ ਦੇਖੋ। ਜਿਹੜੀ ਆਪਣੇ ਆਟਾ ਛਾਣਨੇ ਵਾਲੀ ਛਾਣਨੀ ਹੁੰਦੀ ਹੈ ਨਾ ਜੀ, ਉਸ ਵਿੱਚ ਵੀ ਇੰਨੇ ਛੇਦ ਨਹੀਂ ਹੈ ਜਿੰਨੇ ਛੇਦ ਹੀ ਸੜਕ ਦੇ ਵਿੱਚ ਹੋ ਚੁੱਕੇ ਹੈ। ਜਿਹੜੀ ਪਾਰਸ਼ਦ ਹੈ ਯਹਾਂ, ਉਹ ਦਿਖਦੇ ਹੀ ਨਹੀਂ। ਉਨਕੀ ਦੋ ਪਾਰਸ਼ਦ ਯਹਾਂ ਨੂੰ ਨਿਕਲਦੀ ਆ, ਹਰ ਅਫਸਰ ਯਹਾਂ ਨੂੰ ਨਿਕਲਦਾ। ਸਭ ਤੋਂ ਬੜੀ ਗੱਲ ਜਿਹੜੀ ਹੈ ਨਾ, ਇੱਥੇ ਕੀ ਇਹ ਦਿੱਕਤ ਆ ਰਹੀ ਹੈ, ਐਸਡੀਓ ਕਦੀ ਅੱਜ ਤੱਕ ਮਨੀ ਮਾਰੇ ਦੇਖਿਆ ਨਹੀਂ ਰੋਡ ਵਾਲਾ ਜੀ। ਜਿਹੜੇ ਯਹਾਂ ਅਧਿਕਾਰੀ ਲੱਗੇ ਹੋਏ ਹੈ, ਉਹ ਚੀਫ ਇੰਜੀਨੀਅਰ ਕੇ ਚਹੇਤੇ ਹੈ, ਉਹ ਦੇਖਦੇ ਨਹੀਂ ਹੈ ਕਿ ਅਸੀਂ ਕਿਆ ਰੋਡ ਪਰ ਹੋ ਰਿਹਾ, ਕਿਆ ਨਹੀਂ ਹੋ ਰਿਹਾ, ਕਿਆ ਮਾਰਕੀਟ ਦਾ ਬੁਰਾ ਹਾਲ ਹੈ। ਔਰ ਯਹਾਂ ਨੂੰ ਲੱਖੋਂ ਵਾਹਨ ਡੇਲੀ ਨਿਕਲਦੇ ਆ ਜੀ। ਸਾਰਾ ਪੰਚਕੂਲਾ ਯਹਾਂ ਤੇ ਜਾਂਦਾ, ਸਾਰੇ ਹੋਰ ਲੋਕੀ ਜਿਨ੍ਹਾਂ ਦਾ ਜਾਂ ਮਤਲਬ ਰਸਤਾ ਇਹੀ ਮੇਨ ਰਸਤਾ ਬਣਿਆ ਵਾ, ਜਿੰਨਾ ਮੱਧਿਆ ਮਾਰਗ ਦਾ ਰਸ਼ ਹੈ ਉਤਨਾ ਉਨਾ ਹੀ ਰਸ਼ ਹੀ ਸੜਕ ਵਾ ਜੀ। ਔਰ ਸ਼ਾਮ ਨੂੰ ਇੰਨਾ ਜਾਮ ਲੱਗ ਜਾਂਦਾ, ਕੋਈ ਹੱਦ ਨਹੀਂ। ਥੋੜੀ ਜਿਹੀ ਬਾਰਿਸ਼ ਹੋ ਜਾਵੇ ਜਾਂ ਚਿੱਕੜ ਹੀ ਚਿੱਕੜ ਹੋ ਜਾਵੇ। ਤੁਸੀਂ ਇੱਕ ਵਾਰੀ ਇਹ ਦੇਖ ਕੇ ਦੇਖੋ, ਸਵੇਰੇ ਜਿਹੜੀ ਮਾਮੂਲੀ ਜਿਹੀ ਬਾਰਿਸ਼ ਹੋਈ ਸੀ, ਉਸ ਤੇ ਚਿੱਕੜ ਹੋਇਆ ਵਾ। ਸਭ ਤੋਂ ਬੜੀ ਗੱਲ ਯਹਾਂ ਕਿਆ ਦਿੱਕਤ ਆ ਰਹੀ ਹੈ ਜੀ, ਲੀਕੇਜ ਹੈ ਜਿਹੜੀ ਉਹ ਠੀਕ ਨਹੀਂ ਹੋ ਰਹੀ ਜੀ। ਲੀਕੇਜ ਵਾਸਤੇ ਯਹਾਂ ਜਿਹੜੇ ਦੁਕਾਨਦਾਰ ਹੈ, ਕਈ ਬਹੁਤ ਪੜ੍ਹੇ ਲਿਖੇ ਹਨ, ਉਹਨਾਂ ਨੇ ਬਹੁਤ ਕੰਪਲੇਂਟਾਂ ਪਾਈਆਂ ਜੀ। ਕੋਈ ਵੀ ਬੰਦਾ ਲੀਕ। ਮੰਗ ਇਹ ਹੈ ਵੀ ਇਹ ਸੜਕ ਜੇ ਨਹੀਂ ਬਣਾਣੀ, ਘੱਟ ਤੇ ਘੱਟ ਇਸਕੇ ਪੈਚ ਤਾਂ ਲਗਾਇਆ ਜਾਵੇ, ਲੋਕਾਂ ਨੂੰ ਆਣੇ ਜਾਣੇ ਦਾ ਰਸਤਾ ਹੋਵੇ, ਠੀਕ ਹੋ। ਜੇ ਨਹੀਂ ਹੋਇਆ ਤਾਂ ਸਾਨੂੰ ਮਜਬੂਰਨ ਫਿਰ ਇਹ ਰਸਤਾ ਜਾਮ ਕਰਨਾ ਪਏਗਾ ਜੀ।
ਪਾਣੀ ਕੀ ਲੀਕੇਜ ਵੀ ਸਹੀ ਕੀਤੀ ਜਾਵੇ।
पानी की सबसे बड़ी प्रॉब्लम पानी की लीकेज की है जी।
ਨਹੀਂ, ਫਿਰ ਜੇ ਨਹੀਂ ਜਦ ਨਹੀਂ ਉਹ ਕਰੂੰਗੇ ਜੀ, ਸਾਨੂੰ ਮਜਬੂਰਨ ਦੁਕਾਨਦਾਰ ਇੱਕ ਦਿਨ ਦੁਕਾਨ ਆਪਾਂ ਮੀਟਿੰਗ ਕਰਕੇ ਦੁਕਾਨਾਂ ਬੰਦ ਕਰਕੇ ਆ ਰੋਡ ਦੇ ਉੱਪਰ ਬੈਠ ਜੂਗੇ ਜੀ। ਇਹ ਸਾਡੇ ਥਰੂ ਅਸੀਂ ਚਾਹੁੰਦੇ ਹਾਂ ਕਿ ਸਾਡਾ ਸੰਦੇਸ਼ਾ ਪ੍ਰਸ਼ਾਸਨ ਤੱਕ ਪਹੁੰਚੇ। ਮੈਂ ਚਾਹੁੰਦਾ ਕਿ ਤੁਸੀਂ ਬਾਕੀ ਦੁਕਾਨਦਾਰਾਂ ਕੀ ਸਾਰਿਆਂ ਕੀ ਬੈਠ ਲਓ ਤਾਂ ਕਿ ਉਹਨਾਂ ਨੂੰ ਸਾਰੀ ਸਮੱਸਿਆ ਪਤਾ ਚੱਲੇ ਕਿੰਨੀ ਕਿੰਨੀ ਸਮੱਸਿਆ ਹੈ।
ਬਾਬੂ ਜੀ, ਪਿਛਲੇ 2 ਸਾਲ ਤੇ ਰੋਡ ਤੇ ਜਗ੍ਹਾ ਜਗ੍ਹਾ ਖੱਡੇ ਹੋਏ ਪਏ, ਲੀਕੇਜ ਬਹੁਤ ਜ਼ਿਆਦਾ ਹੈ। ਹਰ ਦੁਕਾਨਦਾਰ ਨੂੰ ਪੂਰੇ ਦੇਖੋ, ਸਾਰੇ ਪਾਸੇ ਡਸਟ ਹੀ ਡਸਟ ਹੈ, ਸਾਰਾ ਦਿਨ ਸੰਭਰਦੇ ਰਹਿੰਦੇ ਆ ਔਰ ਕੰਪਲੇਂਟਾਂ ਕਈ ਵਾਰੀ ਪਾ ਲਈ, ਕੋਈ ਸੁਣਵਾਈ ਨਹੀਂ ਹੈ ਜੀ। ਹੁਣ ਸਾਡੇ ਆਪਣੀ ਮਾਰਕੀਟ ਦੀ ਮੀਟਿੰਗ ਹੋਈ ਹੈ ਕਿ ਅਗਰ ਨਹੀਂ ਰਿਪੇਅਰ ਰੋਡ ਕਰਨਗੇ, ਆਪਾਂ ਫਿਰ ਜਾਮ ਲਗਾ ਕੇ ਇੱਥੇ ਬੈਠਣਗੇ ਰੋਡ ਤੇ ਜੀ।
ਮਨੋਜ ਕੁਮਾਰ ਨਾਮ ਹੈ ਜੀ ਮੇਰਾ। ਮੈਂ ਟਾਊਨ ਦੇ ਅੰਦਰ ਰਹਿੰਦਾ ਹੈ ਜੀ। ਇਹ ਟਾਊਨ ਦੀ ਗਲੀਆਂ ਤੇ ਸੜਕ ਬਹੁਤ ਹੀ ਖਰਾਬ ਹੋ ਚੁੱਕੀ ਹੈ। ਜਿਨ੍ਹਾਂ ਨੇ ਸੜਕ ਬਣਾਈ ਵੀ ਹੈ, ਉਹਨਾਂ ਦੇ ਪਾਣੀ ਅੱਧਾ ਅੱਧਾ ਇੰਚੀ ਪਾਣੀ ਖੜ ਜਾਂਦਾ ਹੈਗਾ ਹੈ। ਔਰ ਜਿਹੜੀ ਸੜਕ ਹੈਗੀ, ਉਹ ਘੱਟ ਤੋਂ ਘੱਟ 3-4 ਸਾਲ ਹੋ ਗਏ ਜੀ, ਇਹ ਬਣਾਉਂਦੇ ਆ, ਫਿਰ ਤੋੜ ਦਿੰਦੇ ਹੈਗੇ, ਬਣਾਉਂਦੇ ਫਿਰ ਤੋੜ ਦਿੰਦੇ ਆ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਏਗੀ। ਅੱਜ ਕੱਲ੍ਹ ਜਿਹੜੀ ਗਲੀਆਂ ਹੈਗੀ, ਉਹਨਾਂ 'ਚ ਬਿਨਾਂ ਬਾਰਿਸ਼ ਤੇ ਹੀ ਪਾਣੀ ਇੱਕ ਇੱਕ ਅੱਧਾ ਅੱਧਾ ਇੰਚੀ ਪਾਣੀ ਖੜਿਆ ਰਹਿੰਦਾ ਹੈ ਜੀ। ਉਹ ਗਲੀ ਦਾ ਧਿਆਨ ਜ਼ਰੂਰ ਰੱਖਿਓ ਜੀ। ਔਰ ਇਹਦੀ ਰਿਕੁਐਸਟ ਹੈ ਜ਼ਰੂਰ ਕਿ ਇਹ ਗਲੀਆਂ ਦਾ ਸੁਣਵਾਈ ਜ਼ਰੂਰ ਕਰਕੇ ਦਿੱਤਾ ਜਾਵੇ। ਜਿਹੜੀ ਇਹ ਸੜਕ ਹੈਗੀ ਹੈ, ਜੇ ਟੁੱਟੀਆਂ ਹੈਗੀਆਂ, ਇਹਨਾਂ ਨੂੰ ਰਿਪੇਅਰ ਜ਼ਰੂਰ ਕਰਵਾਈ ਜਾਵੇ ਜੀ।
अनुरोध है कि हमारा जो सड़क 3 साल से खराब है, इसको सही किया जाए, पूरी धूल से हमें निजात दिलाई जावे, नहीं मजबूरन हमें और कोई कदम उठाना पड़ेगा।
क्या कदम उठाएंगे? अगला कदम क्या होगा आपका?
यहाँ पे दुकान मार्केट बंद करके सड़क पे बैठेंगे और क्या करेंगे।
प्रशासन को क्या कहना चाहोगे?
हमारी सड़क सही की जाए और लीकेज है जितनी सारी सही की जाए।
बारिश में कितनी दिक्कत होती है?
बहुत दिक्कत होती है जी।
ਗਲੀਆਂ ਦਾ ਵੀ ਦੱਸ ਦਿਓ, ਗਲੀਆਂ ਦਾ।
बदबू आती है अंदर तक दुकानों तक?
अंदर बहुत धूल जाती है जी, पूरी धूल जाती है अंदर तक।